ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਜਿਹੜੇ ਡਾਇਰੈਕਸ਼ਨਸ ਨੇ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਡਰੱਗ ਫਰੰਟ ਤੇ ਇੱਕ ਹੋਰ ਕਾਮਯਾਬੀ ਮਿਲੀ ਹੈ 1.5 ਕਿਲੋ ਹਿਰੋਇਨ ਬਰਾਮਦ ਕੀਤੀ ਗਿਆ ਤੇ ਨਾਲੇ ਦੋਸ਼ੀ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਇਹ ਦੋਸ਼ੀ ਅਜੇ ਕੁਮਾਰ ਹੈ ਜਿਹਨੂੰ ਟੀ ਡਿਵੀਜ਼ਨ ਦੀ ਸਾਡੇ ਐਸਐਚਓ ਰਾਜਵੰਦ ਕੌਰ ਤੇ ਉਹਨਾਂ ਦੀ ਟੀਮ ਨੇ ਗ੍ਰਿਫਤਾਰ ਕੀਤਾ ਪ੍ਰਵੀਜ਼ਨ ਪ੍ਰਵੇਸ਼ ਛੋਪੜਾ ਜੀ ਦੀ ਤੇ ਵਿਸ਼ਾਲ ਜੀ ਜੀ ਦੀ ਜਿਹੜੀ ਹੈਗੇ ਸਾਡੇ ਡੀਐਸਪੀ ਤੇ ਐਸਪੀ ਰੈਂਕ ਦੇ ਅਫਸਰ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਇਹ ਅਜੇ ਕੁਮਾਰ ਬੜਾ ਇੱਕ ਨੋਟੋਰੀਅਸ ਡਰਗ ਸਪਲਾਈਅਰ ਹੈ ਜਿਹੜਾ ਕਿ ਦੋ ਕੇਸ ਪਹਿਲਾਂ ਵੀ ਇਹਦੇ ਤੇ ਖਰਾਬ ਦਰਜ ਨੇ ਇਹ ਰੂਪਕੂਸ਼ ਹੋਇਆ ਸੀ ਜਦੋਂ ਦੀ ਇਹ ਮਹਿੰਮ ਚੱਲੀ ਹੋਈ ਹੈ ਸੋ ਇਹਨੂੰ ਬੜਾ ਅੱਛੀ ਤਰ੍ਹਾਂ ਪ੍ਰੋਫੈਸ਼ਨਲੀ ਵਰਕਆਊਟ ਕਰਕੇ ਗ੍ਰਿਫਤਾਰ ਹੋਇਆ ਹੈ ਔਰ ਜਿਹੜੀ ਇਹ ਰਿਕਵਰੀ ਹੈ ਇਹਦੇ ਵਿੱਚ ਬੜੀ ਫਰੈਸ਼ ਮਾਰਕਿੰਗਸ ਹੈਗੀਆਂ ਕਰਾਸ ਬਾਰਡਰ ਪਾਕਿਸਤਾਨ ਤੋਂ ਆਈਆਂ ਹੋਈਆਂ ਔਰ ਉਹਦੇ ਦੇ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵੀ ਦੇਖ ਰਹੇ ਹਾਂ ਇਹਦੇ ਖਿਲਾਫ ਜਿਹੜੇ ਪਹਿਲੇ ਮੁਕਦਮੇ ਦਰਜ ਨੇ ਅਜੀਤ ਕੁਮਾਰ ਸਨ ਉਹ ਤਵਿੰਦਰ ਕੁਮਾਰ ਹੈਗਾ ਇਹ ਅਮਨ ਐਵੇਨਿਊ ਮਜੀਠਾ ਰੋਡ ਦਾ ਰਹਿਣ ਵਾਲਾ ਇਹਦੀ ਤਕਰੀਬਨ 29 ਸਾਲ ਉਮਰ ਹੈ ਇਹ ਇਹੀ ਕੰਮ ਕਰਦਾ ਡਰੱਗ ਦਾ ਦਸਰੀ ਪਾਸ ਹੈ ਤੇ ਇਹਦੇ ਜਿਹੜੇ ਬਾਰਡਰ ਦੇ ਲਿੰਕ ਨੇ ਉਹ ਵੀ ਕਾਫੀ ਸਾਹਮਣੇ ਆਏ ਨੇ ਉਹਨਾਂ ਤੇ ਵੀ ਪੁਲਿਸ ਵਰਕ ਆਊਟ ਕਰ ਰਹੀ ਹੈ ਕਿ ਕੌਣ ਇਹਨੂੰ ਕਨਸਾਈਨਮੈਂਟ ਕਿੱਥੇ ਦੇ ਕੇ ਗਿਆ ਸੀਗਾ ਇਸ ਤੋਂ ਇਲਾਵਾ ਜਿਹੜਾ ਕੱਲ 10 ਕਿਲੋ ਤੇ 248 ਗ੍ਰਾਮ ਹਿਰੋਇਨ ਫ੍ਰਾਂਟ ਹੋਈ ਸੀਗੀ ਸਾਡੇ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀਗੀ ਉਹਦੇ ਵਿੱਚ 315000 ਡਰਾਜਮਨੀ ਅਜੋਰ ਰਿਕਵਰ ਹੋਈ ਹੈ ਸੋ ਦੋਨੋਂ ਕੇਸਾਂ ਦੀ ਅਸੀਂ ਬੜੀ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਅਮੇਨ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਧਾਂ 'ਚ ਹੋਰ ਵਪਾਰੀਆਂ ਤੇ ਹੋਰ ਲਿੰਕ ਜੇ